ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੇ ਆਪਾਂ ਅੱਜ ਕਰਨ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਆ ਸਾਡਾ ਹੈਗਾ ਜੀ ਰੈਡੀਮੇਡ ਚੁੱਲ੍ਹਾ, ਇਹ ਤੁਸੀਂ ਨਹੀਂ ਦੇਖਿਆ ਹੋਣਾ, ਦੂਜੇ ਚੁੱਲ੍ਹੇ ਤਾਂ ਬਥੇਰੇ ਦੇਖ ਲਏ ਆ। ਇਹ ਸਾਡਾ ਰੈਡੀਮੇਡ ਚੁੱਲ੍ਹਾ,
ਦਿਖਾਲ ਦਿੰਨੇ ਆ, ਦਿਖਾਲ ਦਿੰਨੇ ਆ ਵੀ। ਆਹ ਲਓ ਜੀ, ਆਇਆ।
ਇਹ ਮੈਂ ਹੱਥ ਚੱਕ ਕੇ ਦਿਖਾ ਸਕਦੀ ਤੁਹਾਨੂੰ।
ਇਹ ਚੁੱਲ੍ਹਾ ਗਿਫਟ ਦਿੱਤਾ ਸੀ ਇਹਨੂੰ ਮੈਂ।
ਇਹ ਮੈਨੂੰ ਤਾਂ ਗਿਫਟ ਦਿੱਤਾ ਸੀ, ਤੇ ਪਤਾ ਕੀ ਗੱਲ ਆ, ਇਹ ਮੈਨੂੰ ਗਿਫਟ ਕੀਤਾ ਸੀ ਮੇਰੇ ਸਹੁਰੇ ਨੇ ਕਿ ਸਾਨੂੰ ਕਈ ਵੇਲੇ ਬਾਹਰ ਮੀਂਹ ਹਨੇਰੀ ਆ ਜਾਂਦਾ ਤਾਂ ਬਣਾਉਣਾ ਔਖਾ ਹੋ ਜਾਂਦਾ ਕੁਛ ਵੀ।
ਬਣਾਉਣਾ ਔਖਾ ਹੋ ਜਾਂਦਾ। ਨਹੀਂ, ਮੈਂ ਦਿੱਤਾ ਸੀ ਗਿਫਟ ਇਹਨੂੰ, ਇਹ ਵਿਆਹ ਤੋਂ ਪਹਿਲੇ,
ਤੇ ਤੁਸੀਂ ਵਿਆਹ ਤੋਂ ਪਹਿਲਾਂ ਕਿਤੇ ਦੇ ਦਿੱਤਾ?
ਜਦੋਂ ਇਹ ਘੁੰਮਦੇ ਫਿਰਦੇ ਸੀਗੇ।
ਮੈਨੂੰ ਮੇਰਾ ਭਰਾ ਘੁੰਮਣ ਵੀ ਨਹੀਂ ਦਿੰਦਾ ਸੀ ਨਾਲ।
ਤੇ ਜੇ ਸਾਡੀ ਲਵ ਸਟੋਰੀ ਕਿਸੇ ਨੇ ਸੁਣਨੀ ਹੋਵੇ ਦੁਬਾਰਾ ਤਾਂ ਅਸੀਂ ਦੁਬਾਰਾ ਦੱਸ ਸਕਦੇ ਹਾਂ।
ਮੈਨੂੰ ਤਾਂ ਮੇਰਾ ਭਰਾ ਘੁੰਮਣ ਵੀ ਨਹੀਂ ਦਿੰਦਾ ਹੁੰਦਾ, ਨਾਲ ਆਉਂਦਾ ਹੁੰਦਾ ਸੀ ਮੇਰੇ ਸਿਕਿਉਰਿਟੀ ਗਾਰਡ
ਤੇ ਜੇ
ਮੇਰੇ ਨਾਲ ਆਉਂਦਾ ਹੁੰਦਾ ਸੀ। ਜੇ ਕਿਤੇ ਨਾ ਅਸੀਂ ਜਾਣਾ ਨਾ ਤੇ ਇਹਨਾਂ ਨੇ ਕਹਿਣਾ ਇੱਥੇ ਖਾਣੇ ਪੀਣੇ ਕੁਛ, ਮੇਰੇ ਨਾਲ ਆਉਣਾ ਉਹਨੇ ਫ੍ਰੀ ਦਾ ਹੀ ਖਾਣਾ।
ਤੇ ਦੱਸਿਓ ਨਾਲੇ ਬਾਕੀ ਸਾਰਿਆਂ ਨੇ, ਸਮਾਈਲ ਮੇਰੀ ਕਿੰਨੀ ਕੁ ਆ ਗਈ ਆ ਹੁਣ? ਇੰਨੀ ਕੁ ਸਮਾਈਲ ਆ ਗਈ ਆ ਮੇਰੀ, ਤੇ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਨਾਲ ਆ ਜਾਵੇ।
ਸਾਨੂੰ ਕੋਈ ਦੂਰ ਜਾਣ ਦੀ ਲੋੜ ਨਹੀਂ ਹੋ, ਆ ਸਾਡੇ ਨਾਲ ਹੀ ਬਾਲਣਾ ਦੇਖ ਲਓ। ਆਹ ਇੱਥੋਂ ਬਾਲਣ ਚੱਕੋ, ਇੱਥੇ ਚੁੱਲ੍ਹੇ ਵਿੱਚ ਪਾਓ, ਇੱਥੋਂ ਚੱਕੋ, ਇੱਥੇ ਚੁੱਲ੍ਹੇ ਵਿੱਚ ਪਾਓ। ਅੱਜ ਅਸੀਂ ਮੀਂਹ ਵਿੱਚ ਕੱਢਾਂਗੇ
ਮਾਲ ਪੂੜੇ, ਮਾਲਪੁਰ ਵਾਲੇ ਪੂੜੇ ਅੱਜ ਅਸੀਂ ਬਣਾਉਣ ਲੱਗੇ ਆ ਪੂੜੇ।
ਪੂੜੇ।
ਮੈਂ ਬੈਠਾ ਹੈਗਾ ਮੀਂਹ ਵਿੱਚ।
ਅੱਜ ਵੈਸੇ ਸਾਨੂੰ ਨਾ ਫੋਨ ਆਇਆ ਸੀ ਚੰਡੀਗੜ੍ਹ ਤੋਂ, ਤੇ ਜਿਨ੍ਹਾਂ ਨੇ ਉਹ ਫਿਲਮ ਨਹੀਂ ਬਣਾਈ ਜੱਟ ਜੂਲੀਅਟ 3, ਉਹਨਾਂ ਦਾ ਜਿਹੜਾ ਕੌਣ ਸੀ
ਮੈਂ ਸਤਰੀ ਦਾ ਤੁਹਾਡੇ ਉੱਤੇ ਲੈ ਹਲ।
ਉਹਨਾਂ ਦਾ ਮੈਸੇਜ ਆਇਆ ਸੀ WhatsApp ਤੇ ਕਿ ਆਪਣਾ ਕੋਈ ਪਤਾ ਨਹੀਂ ਕੀ ਹੈਗਾ,
ਉਹਨਾਂ ਦਾ, ਕਿ ਉਹਨਾਂ ਦਾ ਪਾਰਟੀ ਉਹਨਾਂ ਨੇ ਰੱਖੀ ਚੰਡੀਗੜ੍ਹ ਕਿਸੇ ਤਰ੍ਹਾਂ ਦੀ,
ਕੋਈ ਪਾਰਟੀ ਰੱਖੀ ਆ ਉਹਨਾਂ ਨੇ ਉੱਥੇ, ਕਹਿੰਦੇ ਆ ਜਾਓ,
ਤੇ ਸਾਡੇ ਤੋਂ ਜਾ ਨਹੀਂ ਹੋਇਆ ਬੱਚਿਆਂ ਦੇ ਕਾਰਨ, ਕਿਉਂਕਿ
ਤੇ ਸਾਡੇ ਤੋਂ ਜਾ ਨਹੀਂ ਹੋਇਆ।
ਉਹ ਤਾਂ ਟੀਵੀਆਂ 'ਚ ਵੀ ਆਉਂਦੇ ਆ।
ਥੋੜਾ ਬੱਦਲ ਦਾ ਮੌਸਮ ਆ।
ਜਗਜੀਤ ਕੁਛ ਦੀ ਨਾਂ ਸੀਗਾ ਉਹਨਾਂ ਦਾ ਡਾਇਰੈਕਟਰ, ਜਿਹਨੇ ਜੱਟ ਐਂਡ ਜੂਲੀਅਟ ਬਣਾਈ ਆ, ਕਿਸਮਤ ਫਿਲਮ ਬਣਾਈ ਆ, ਹੋਰ ਦੋ ਤਿੰਨ ਫਿਲਮਾਂ ਬਣਾਈਆਂ,
ਲੈ ਟੀਵੀ 'ਚ ਵੀ ਆਉਂਦੇ ਆ। ਉਹ ਟੀਵੀ 'ਚ ਵੀ ਆਉਂਦੇ ਆ।
ਤੇ ਸਾਡੇ ਤੋਂ ਜਾ ਨਹੀਂ ਹੋਇਆ ਉੱਥੇ,
ਹੁਣ ਪੈਂਦਾ ਬਾਬਾ ਵੀ
ਕੋਈ ਨਹੀਂ, ਜੇ ਇਹ ਔਖਾ ਨਹੀਂ ਸਾਨੂੰ ਜਾਣਾ ਉੱਦਾਂ ਤਾਂ ਜਾ ਸਕਦੇ ਸੀ ਅਸੀਂ, ਬਟ ਸਾਡੇ ਜਿੱਦਾਂ ਘਰ ਵਿੱਚ ਥੋੜਾ ਕੰਮ ਆ ਸਾਨੂੰ, ਇਸ ਕਰਕੇ ਨਹੀਂ ਅਸੀਂ ਗਏ।
ਨਹੀਂ ਸਿੱਧੇ ਹੀ ਹੋਊਗਾ।
ਜ਼ਰੂਰੀ ਕੰਮ ਸੀਗਾ ਕੋਈ, ਇਸ ਕਰਕੇ ਕੈਂਸਲ ਕਰਨਾ ਪਿਆ ਪ੍ਰੋਗਰਾਮ।
ਹਾਂ, ਬਹੁਤ ਜ਼ਿਆਦਾ ਜ਼ਰੂਰੀ ਸੀ ਇਸ। ਵੈਸੇ ਬੱਚਿਆਂ ਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਹੋ, ਜੇ ਕਿਸੇ ਨੇ ਬੁਲਾਉਣਾ ਹੁੰਦਾ ਤਾਂ ਆਪਾਂ ਚੱਲ ਜੀਦਾ ਆ, ਇੱਦਾਂ ਦੀ ਕੋਈ ਗੱਲਬਾਤ ਨਹੀਂ ਆ, ਕਿਉਂਕਿ ਸਾਨੂੰ ਜਿਹੜੀ ਜਸਲੀਨ ਆ ਅਸੀਂ ਇਹ ਸਾਂਭ ਲੈਂਦੇ ਆ, ਸਹਿ ਸਾਡੀ
ਕੋਈ ਅਰਜੈਂਟ ਕੰਮ ਸੀਗਾ ਜ਼ਰੂਰੀ ਘਰ ਦਾ, ਫੈਮਿਲੀ ਦਾ ਹੀ, ਤੇ ਉਹਦੇ ਕਰਕੇ ਕੈਂਸਲ ਕਰਨਾ ਪਿਆ ਪ੍ਰੋਗਰਾਮ।
ਘਰ ਦਾ ਸੀ ਫੈਮਿਲੀ 'ਚ।
ਤੇ ਕੋਈ ਨਹੀਂ, ਨੈਕਸਟ ਟਾਈਮ ਦੇਖਾਂਗੇ, ਜਾਵਾਂਗੇ। ਤੇ
ਜੱਟ ਜੂਲੀਅਟ।
ਜੱਟ ਜੂਲੀਅਟ 3 ਬੜੀ।
ਜੂਲੀਅਟ ਜੱਟ ਦੀ।
ਚਲੋ ਲੈ ਆਓ ਯਾਰ ਜਾ ਕੇ ਹੁਣ ਤੁਸੀਂ
ਮੈਂ ਕੀ ਲੈ ਕੇ ਆਉਣਾ ਦੱਸ? ਮੈਂ ਥੋੜੀ ਕੁਛ ਵੀ ਲੈ ਕੇ ਆਉਣਾ, ਕੁਛ ਵੀ ਲੈ ਕੇ ਆਉਣਾ ਹੈਗਾ।
ਸਮਾਨ ਸਮਾਨ ਲੈ ਕੇ ਆਉਣਾ।
ਚੁੱਲ੍ਹਾ ਕੀ ਲੈ ਕੇ ਆਉਣਾ ਦੱਸ?
ਪੂੜੇ ਜਿਹਨਾਂ ਬਣਾਈ ਚੀਜ਼ਾਂ ਉਹ ਲੈ ਕੇ ਆਉਣੀਆਂ।
ਆ ਇੱਥੇ ਬੈਠਣਾ ਨਹੀਂ ਗੱਲ ਬਣਨੀ, ਉੱਠ ਕੇ ਲੈ ਕੇ ਆਓ ਸਾਰਾ ਕੁਝ, ਦਿਖਾ ਲਓ ਸਭ ਕੁਝ।
ਮੈਂ ਤਾਂ ਬਾਲਣ ਪਾਉ।
ਇਹ ਰਸੋਈ ਸਾਡੀ ਜਿਹੜੀ ਆ, ਇਹਨੂੰ ਆਪਾਂ ਸੈੱਟ ਕਰਾਂਗੇ। ਇਹ ਕੱਚੀ ਰਸੋਈ ਰੱਖੀ ਆ ਆਪਾਂ, ਇਹ ਰੱਖੀ ਆ ਬਾਲਣ ਬੂਲਣ ਵਾਸਤੇ। ਬਾਕੀ ਗੱਲ ਹੈਗੀ ਇਦਾਂ ਕਿ ਕਈ ਕਹਿੰਦੇ ਆ ਕਿ ਆਹ ਖਲਾਰਾ ਜਿਹਾ ਪਾਇਆ ਰਸੋਈ 'ਚ, ਕੀ ਗੰਦ ਪਾਇਆ ਆ।
ਥੋੜਾ ਇਹ ਜਿੱਦਾਂ ਨਾ ਜਿੱਦਾਂ ਬਰਸਾਤਾਂ ਆ ਹੁਣ ਤੇ ਮੌਸਮ ਥੋੜਾ ਜਿਹਾ ਚੇਂਜ ਹੋ ਜਾਵੇ ਨਾ, ਤਾਂ ਫਿਰ ਅਸੀਂ ਥੋੜੀ ਘਰ ਦੀ ਮੁਰੰਮਤ ਕਰਨੀ ਆ ਬਾਹਰੋਂ ਵੀ।
ਮੜਮਾ।
ਮਿੱਠਾ ਤੇਜ਼ ਰੱਖੀ ਥੋੜਾ, ਫੇਰ ਵਧੀਆ ਬਣਨੀ ਆ। ਬਣਾਉਣੇ ਆਉਂਦੇ ਹੈਗੇ ਆ।
ਉਹੀ ਤਾਂ ਮੈਂ ਕਹਿੰਦੀ ਆ।
ਆਟਾ ਛਾਣ ਕੇ ਮੰਮੀ ਨਾਲ ਪੁੱਛ ਲਾ, ਮੈਨੂੰ ਤਾਂ ਆਪ ਨਹੀਂ ਪਤਾ ਹੈਗਾ, ਮਾਤਾ ਨੂੰ ਪਤਾ। ਮਾਤਾ ਤੋਂ ਲੈ ਜਾ, ਸਰਾਣੇ ਬਿਠਾ ਦੇ ਉਹਦੇ।
ਸੁਣਾਉਣੀ।
ਆਟਾ ਛਾਣ ਹੋ ਰਿਹਾ ਆ, ਆਟਾ ਛਾਣ ਹੋ ਰਿਹਾ ਜੀ।
ਬਹੁਤ ਇੰਨਾ ਕੁ।
ਜੂਲੀਅਟ ਜੱਟ ਦੀ ਨੀ ਕੁੜੀਏ, ਜੂਲੀਅਟ ਜੱਟ ਦੀ ਨੀ ਕੁੜੀਏ। ਰੌਲਾ ਪਾਇਆ ਹੈ ਵਿੰਗੀ ਏਰੀਏ ਪਾਈ ਐ ਨੇ ਕਾਮਾ ਰੌਲੀ
ਕਮੜਲੀ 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 ਕਮੜਲੀ।
ਦੀ।
ਵਾਹਿਗੁਰੂ, ਛਿੱਕਾਂ ਆ ਗਈਆਂ।
ਛਿੱਕਾਂ ਹੀ ਹੋਣੀਆਂ, ਹੋਰ ਕੀ ਹੋਣਾ ਇੱਥੇ ਤੁਹਾਨੂੰ। ਮਾਂ ਦੱਸੀ ਪੂੜੇ ਕਿੱਦਾਂ ਬਣਾਉਣੇ ਉਹਨੂੰ।
ਕਿੱਦਾਂ ਬਣਾਈ ਦੇ?
ਪੂੜੇ ਆ ਖੰਡ ਘੋਲ ਲਾ ਤੇ ਆਟੇ 'ਚ।
ਖੰਡ ਘੋਲਣੀ ਆਟੇ 'ਚ?
ਪਹਿਲਾਂ ਪਾਣੀ 'ਚ ਘੋਲ ਲਾ ਖੰਡ।
ਅੱਛਾ, ਏਦਾਂ ਹੀ ਘੋਲਦਾ ਪਾਣੀ ਵਿੱਚ ਪਾ ਕੇ ਖੰਡ।
ਹੋਰ ਹੋਰ ਨਾਲੇ ਆਟਾ ਘੁਲ ਜੂ ਚੰਗੀ ਤਰ੍ਹਾਂ।
ਹੋਰ ਏਡੇ ਦੇ ਖੰਡ ਪਾ ਕੇ ਤਾਂ ਪਾ ਘੋਲ ਦੇ।
ਇਹ ਖੰਡ ਕਿੰਨੀ ਕੁ ਪਾਵਾਂ?
ਸਾਰੀ।
ਸਾਰੀ?
ਨਹੀਂ, ਅੱਧੀ ਪਾ।
ਸਾਰੀ ਪਾਣੀ ਆ? ਅੱਧੀ ਪਾ।
ਫਿੱਕੀ ਨਾ ਹੋ ਜਾਣੀ ਇਹ। ਚਲੋ
ਹੋਰ ਪਾ ਲਾ ਥੋੜੀ ਜਿਹੀ।
ਹੁਣ ਪਾਣੀ ਭਰਨਾ।
ਹੋਰ ਹੁਣ ਪਾਣੀ ਪਾਉਣਾ।
ਪਾਣੀ ਇਸ ਹਿਸਾਬ ਨਾਲ ਪਾਉਣਾ ਕਿ ਤਵੇ ਤੇ ਤਾਂ ਉਹ ਸੁੱਟੀ ਦੇ ਨਾ, ਕੀ ਕਹਿੰਦੇ ਉਹਨੂੰ,
ਪਤਲਾ ਜਿਹਾ ਡੋਸਾ
ਪਰਾਂ ਨੂੰ ਹੋ।
ਪਤਲਾ ਡੋਸਾ।
ਪੈਣਾ। ਹੋਰ ਪਾਣੀ
ਆ ਪਾ, ਇਹ ਪਤਲਾ ਕਰੀ ਜਾਂਦਾ।
ਹੋਰ ਕਰ ਪਤਲਾ।
ਨਹੀਂ ਹੁਣ ਏਦਾਂ ਹੀ ਕੰਮ ਚੱਲ ਗਿਆ।
ਕੀ ਕਹਿੰਦੇ ਤੁਸੀਂ?
ਹੁਣ ਚੰਗੀ ਤਰ੍ਹਾਂ ਮਲਾਈ ਵਾਂਗੂ ਘੋਲਣਾ ਹੈ ਨਾ, ਕਿਹੜਾ ਵਾ ਚੰਗੀ ਤਰ੍ਹਾਂ ਤਵੇ ਤੇ ਰਹਿਣ।
ਹਾਂ। ਹੋਰ ਚੱਕਣੇ ਕਰਨ ਨੂੰ ਪੱਤਾ ਵੀ ਨਾ ਹੁੰਦੇ ਆ।
ਚੱਕੀ ਦੇ ਕੇ ਪੱਤੇ ਨਾ ਚੱਕ ਹੁੰਦੇ।
ਚੌਲਾ ਦੇ ਪੱਤਾ ਹੁੰਦਾ। ਉਹ ਪੱਤੇ ਕਾਹਨੂੰ ਚੱਕਣੇ?
ਪੱਤਾ ਕਿੱਥੋਂ ਮਿਲਣਾ ਹੁਣ, ਲੋਕਾਂ ਦੇ ਰਾਹ ਤੇ ਵਢਾਈ ਜਾਂਦੇ ਆ।
ਸਾਹਮਣੇ ਚੱਕਣੇ ਕੰਮ ਕਾਫੀ ਕੁਝ ਨਾ ਚੱਕਣੇ।
ਸਪੈਦੇ ਤਾਂ ਦੀਦੇ ਹਰ ਪਾਸੇ।
ਤੇ ਸਾਡੇ ਘਰ ਦੇ ਸਾਹਮਣੇ ਕਿੰਨੇ ਲੱਗੇ ਆ, ਚਮਚੇ ਨਾਲ ਨਹੀਂ ਖਾ ਸਕਦੇ।
ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲਣਾ, ਪੂੜੇ ਕੱਢਣ ਲੱਗੇ ਆ। ਮੀਂਹ ਕਹਿੰਦੇ ਸ਼ਾਇਦ ਆ ਜਾਵੇ ਅੱਜ ਤੇ ਬਰਸਾਤ
ਹੋਰ ਪਾਵਾਂ ਪਾਣੀ?
ਥੋੜਾ ਜਿਹਾ ਪਾ ਲਾ ਹੋਰ।
ਮਹੀਨਾ। ਸਾਰਾ
ਜਲੰਧਰ ਤਾਂ ਬਹੁਤ ਪੈਂਦੀ ਆ, ਸਾਡੇ ਵੀ ਤਾਂ ਪੈਣੀ ਤੇ ਥੋੜਾ ਥੋੜਾ।
ਇੱਥੇ ਨੀ ਪੈਂਦਾ, ਇਹ ਤਾਂ ਆ ਰਹਿੰਦਾ।
ਹਲਕਾ ਹਲਕਾ ਪੈਣ ਤੇ ਇੰਨੇ ਕੁ ਦਾ ਹੀ ਫਾਇਦਾ।
ਪਰ ਪੂੜੇ ਖਾਣ ਵਾਲਾ ਪ੍ਰੋਗਰਾਮ ਤਾਂ ਹੋਇਆ ਆ।
ਆ ਰਹਿਣ
ਅੰਮਾ, ਪੂੜੇ ਕੀ ਹੁੰਦਾ?
ਭਟੂਰੇ ਨਹੀਂ, ਪੂੜੇ।
ਪੂੜੇ ਆ ਪਰ ਭਟੂਰੇ ਨਹੀਂ।
ਬਾਪੂ ਨੇ ਕਿੱਥੇ ਚਲ ਗਿਆ ਸਾਈਕਲ ਲੈ ਕੇ?
ਇਹ ਪੂੜੇ ਆ ਇਹ।
ਪੂੜੇ।
ਆਹੋ, ਚਲੀ ਗਿਆ ਸਾਈਕਲ।
ਡੈਡੀ ਸਾਈਕਲ ਦੀ ਮੁਰੰਮਤ ਹੋ ਗਈ, ਹੁਣ ਡੈਡੀ ਤੇ ਘੁੰਮਣਾ ਹੀ ਆ।
ਉਹਨੇ ਗਿਆ ਕਿੱਲੇ ਨੂੰ।
इश्क का बहाना है, जरा देर लगेगी,
ਪੂੜੇ ਕੱਢਣ ਲੱਗੇ ਤਾਂ ਮੀਂਹ ਆ ਗਿਆ।
ਇੱਥੇ ਚਲਾਉਣਾ ਸੀ ਹੋਰ ਪਤਾ ਨਹੀਂ ਕੀ ਬਣਾਇਆ।
आखिर तुम्हें आना है, जरा देर लगेगी। आज पूड़े को बनाना है, जरा देर
ਪੂੜੇ ਨੂੰ ਨਹੀਂ, ਪੂੜਿਆਂ ਨੂੰ।
ਅੰਮਾ, ਪੂੜੇ ਕੀ ਹੁੰਦਾ?
लगेगी। ਓ ਕੁੜੀ ਹੱਲ ਲਾ।
ਕਿੰਨਾ ਸੋਹਣਾ ਲੱਗਦਾ ਚੁੱਲ੍ਹਾ ਹੈ।
ਚੁੱਲ੍ਹਾ ਵੀ ਸੋਹਣਾ ਲੱਗਦਾ, ਬਣਾਉਣੇ ਵਾਲਾ ਵੀ ਸੋਹਣਾ ਲੱਗਦਾ।
ਮੈਂ ਫੱਟੀ ਲਾ ਕੇ ਬੈਠਣਾ ਕਿ ਕੁਰਸੀ ਤੇ ਬੈਠਾ?
ਫੱਟੀ ਲੈ ਕੇ ਬੈਠ।
ਲਿਆਓ ਫੱਟੀ ਬਾਹਰੋਂ। ਉਹ ਬਾਹਰੋਂ ਪਈ ਸਰ ਫੱਟੀ ਫੜਾਈ। ਬੁੱਟੂ, ਬੁੱਟੇ ਕਾਕੇ।
ਹਾਂਜੀ।
ਫੱਟੀ ਫੜਾਇਓ।
ਕੁੜੀ ਵਾਲਾ ਬੰਦ ਬਾਈ ਨਿਕਲ ਜੇ ਅੰਦਰ।
ਮੰਮੀ ਚੱਕਣੀ ਕਿੰਨਾ ਚਿਮਟਾ ਜੇ ਨਾ ਕਿੰਨਾ ਕੂੜੇ।
ਦਰਵਾਜ਼ਾ ਨਾ ਲੂਹ ਨਹੀਂ ਲੱਗੇ।
ਉਹ ਫੱਟੀ ਫੜਾ। ਇਹ ਹਾਂ,
ਚੱਕਣੀ ਉਹ ਲੈਣਾ ਕਰਦ ਕੁਰਦੀ ਆ ਕੰਮ ਤਾਂ।
ਅੱਗ ਬਹੁਤ ਤੇਜ਼ ਬਾਲਤੀ, ਮੇਰਾ ਦਰਵਾਜ਼ੇ ਨਾਲ ਲੂਹ ਨਹੀਂ ਲੱਗੇ।
ਨਹੀਂ ਲੂਸ ਦਾ ਦਰਵਾਜ਼ਾ
ਜੇ ਸਾਡਾ ਦਰਵਾਜ਼ਾ ਲੂਸ ਆ।
ਖੁੱਲਾ ਹੀ ਕਰ ਦਿੰਦੇ ਫਿਰ ਨਾ। ਫੇਰ ਤੇਲ ਪਾ ਦਵਾਂ ਨਾ ਉੱਪਰ। ਕਿੰਨਾ ਪਾਉਣਾ ਤੇਲ ਦੱਸ ਦਿਓ ਮੈਨੂੰ।
ਜ਼ਿਆਦਾ ਜ਼ਿਆਦਾ ਬੋਲ ਥੋੜ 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 ਪਾ।
ਤੇਲ ਵਿੱਚ ਪਾਣੀ।
ਖੇਡਣਾ ਹੀ ਸੀ ਇਕੱਲਾ ਬਸ।
ਮੰਮੀ ਕਹਿੰਦੇ ਜ਼ਿਆਦਾ ਪਾਉਣਾ ਤੇਲ।
ਕੱਪੜੇ ਨਾਲ ਲਾ ਕੇ ਤਵੇ ਨੂੰ ਲਾਈ ਜਾਣਾ ਬਸ, ਗੱਲ ਖਤਮ। ਇੰਨਾ ਲਾਉਣਾ ਤੇਲ ਇਸ ਹਿਸਾਬ ਨਾਲ।
ਇੱਕ ਜਾਣਾ ਦੱਸੋ ਵੀ ਮੈਨੂੰ। ਮੈਨੂੰ ਤਾਂ ਮੰਮੀ ਨੇ ਜ਼ਿਆਦਾ ਕਿਹਾ। ਉਹ ਜਿੱਥੇ ਤੱਕ ਪੂੜਾ ਪਾਉਣਾ ਤੱਕ ਤੇਲ ਲਾ ਲੈਂਦਾ।
ਇਸ਼ਕ ਤੇਰਾ ਤੌਬਾ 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 ਤੌਬਾ,
ਅੱਜ ਮੈਨੂੰ ਆਪਣੇ ਤਰੀਕੇ ਨਾਲ ਬਣਾ ਲੈਂਦਾ ਦੇ ਦੇ, ਮੈਂ ਕੀ ਕਰਦੀ ਹਾਂ ਅੱਜ।
ਅਮਾ ਇਦਾਂ ਵੀ ਗਰਮ ਹੈ ਉਹ। ਵਿੱਚ ਕੁਝ ਪੈਣਾ ਵੀ ਚਾਹੀਦਾ, ਤੇਲ ਨਹੀਂ ਬਣਨਾ ਕੱਲਾ।
ਚੁੱਪ ਰਹਿ ਤੂੰ।
ਇਸ਼ਕ ਤੇਰਾ ਧੂਆਂ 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 ਧੂਆਂ। ਲਓ ਭਾਈ, ਅੱਜ ਆਪਾਂ ਟੈਂਪਰੇਰੀ ਰਸੋਈ ਬਣਾਈ ਹੈ ਇੱਥੇ। ਇੱਥੇ ਸਾਡਾ ਬਾਲਣ ਪਿਆ ਸਾਰਾ ਹੀ ਤੇ
ਟੈਂਪਰੇਰੀ ਕਰਨ ਆ, ਸਦਾ ਲਈ ਆ।
ਮੀਂਹ ਕਣੀ ਦੇ ਵਿੱਚ ਵਰਤੀ ਦੀ ਆਪਾਂ ਰਸੋਈ। ਬਾਕੀ ਜੇ ਕਿਸੇ ਨੂੰ ਨਹੀਂ ਚੰਗੀ ਲੱਗਦੀ ਭਰਾਵਾ, ਅਸੀਂ ਕੁਝ ਕਰ ਨਹੀਂ ਸਕਦੇ। ਕਿਸੇ ਦੀ ਸੋਚ ਨੂੰ ਆਪਾਂ ਨਹੀਂ ਬਦਲ ਸਕਦੇ।
ਮੇਲੇ ਤਾਂ ਸਹੀ ਆ। ਪਾ ਦੇਵਾਂ? ਕਿੰਨਾ ਕੁ ਪਾਉਣਾ ਦੇਖ ਲਿਓ।
ਬਸ ਬਸ
ਬਹੁਤ ਆ।
ਘੁਮਾ ਦੇ।
ਬਸ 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 ਬਸ, ਜਲਦੀ ਕਰੋ।
ਘੁਮਾਉਣਾ ਕਿਤੇ।
ਵੀ ਹੋਰ ਲੋ ਵੀ ਹੋਰ।
ਚਾਂ ਜ਼ਿਆਦਾ ਮੋਟਾ ਜਿਹਾ ਨਹੀਂ ਲਿਆਤਾ।
ਅਮਾ ਜਲਦੀ ਕਰੋ, ਜਲਦੀ ਜਲਦੀ ਜਲਦੀ।
ਖੈਰ ਪਰ ਕੁਛ ਨਹੀਂ ਹੁੰਦਾ, ਕੋਈ ਨਹੀਂ ਮੈਨੂੰ ਕਹਿੰਦਾ ਕੁਛ। ਤੂੰ ਚੁੱਪ ਕਰ ਖੜੀ ਰਹਿ ਬਸ। ਪੂੜੇ ਬਣ ਰਹੇ ਆ, ਧੂੰਆਂ ਬਹੁਤ ਪੈਂਦਾ ਮੇਰੇ ਤਾਂ।
ਤੇਲ ਤੁਹਾਡਾ ਤਾਂ ਸੁੱਕ ਗਿਆ ਉਹ ਪਾਇਆ ਜਿਹੜਾ।
ਪਾਇਆ ਹੋਵੇ ਫੁੱਲ ਲਾਵਣ। ਬੰਦਾ ਕਹਿੰਦਾ ਇੰਨਾ ਕੀ ਬਣਾ ਪੱਤਾ।
ਹੁਣ ਪੱਤਾ ਲੈਣਾ ਗਿਆ ਤੇਲ ਤੇਲ ਵਾਲੇ ਚੱਕ ਬਣੇ ਆ ਉਹ।
ਪੂੜੇ ਬਣਾਉਂਦੇ ਫਿਰਦੇ ਗੇ।
ਆਲਾ ਬੱਤਾ।
ਪੱਤਾ ਦੇ ਲੋ ਲਿਆਂਦਾ ਆ ਪੱਤਾ ਹੁੰਦਾ।
ਉਹ ਮੈਂ ਕਿੱਥੋਂ ਲਿਆਵਾਂ ਹੁਣ, ਲਿਆਉਣਾ ਕਿੱਥੋਂ ਆ?
ਸਾਈਡ ਤੇ ਹੋ।
ਹੁਣ ਇਹ ਲੱਗੇ ਬਣਾਉਣ। ਮੇਰਾ ਤਾਂ ਪੂੜਾ ਕੁਛ ਮੋਟੂ ਛੋਟੂ ਜਿਹਾ ਬਣ ਗਿਆ ਸੀ। ਮੈਨੂੰ ਤਾਂ ਆਟਾ ਲੱਗਦਾ।
ਮੋਟਾ।
ਹਾਏ।
ਅੱਛਾ, ਏਦਾਂ ਪੱਤੇ ਨਾ ਕਰੀਦਾ।
ਅੱਛਾ, ਏਦਾਂ ਕਰੀਦਾ ਉੱਤੇ।
ਮੈਂ ਤਾਂ ਪਹਿਲੀ ਵਾਰ ਦੇਖਿਆ।
ਪੱਤੇ ਹੁਣ ਹੈ ਹੀ ਨਹੀਂ ਜਿਹੜੇ ਚਾਹੀਦੇ ਇਹਨੂੰ।
ਪਤਲਾ ਚਾਹੀਦਾ ਆਟਾ।
ਉਹ ਕਿੰਨੀ ਸੋਹਣੀ ਹੋ ਰਹੀ।
ਖੁਸ਼ਬੂ।
ਤੇਰਾ ਨਾਮ ਹੀ ਨਹੀਂ ਆ।
ਓਹੋ, ਬਣ ਗਿਆ ਇਹ ਸਹੀ।
ਕੋਈ ਗੱਲ ਨਹੀਂ, ਏਦਾਂ ਹੀ ਖਾ ਲੈਂਦੇ ਆ ਕੋਈ।
ਬਣ ਗਿਆ ਇਹ ਪੁੱਤ ਸਹੀ, ਉਹ ਹੋ ਗਿਆ ਭੁਲੇਖਾ ਲੱਗ।
ਅੱਛਾ ਵੀ।
ਉਹ ਜੀ ਦੂਸਰਾ ਪੂੜਾ ਪੈ ਚੁੱਕਿਆ ਆ। ਆਹ ਪੱਤੇ ਨਾਲ ਕਰਦੇ ਹੁੰਦੇ ਨਾ ਇਦਾਂ। ਬਾਲਣ ਅੱਗੇ ਨੂੰ ਕੱਲ ਮਾੜਾ ਜਿਹਾ।
ਰਹਿਣ ਦੇ, ਰਹਿਣ ਦੇ।
ਅਮਾ ਵੀ ਵਿੱਚੋਂ ਵਿੱਚੋਂ ਲਾਟ ਆ ਰਿਹਾ।
ਮੰਮੀ ਤਾਂ ਲੱਗਿਆ ਹੀ ਹੋਰ ਮੁੜ ਜਦ ਤੁਸੀਂ ਬਾਹਰ ਗਏ ਤੇਲ।
ਤੇਲ ਵੀ ਪੈਂਦਾ ਆ ਸਾਈਡਾਂ।
ਆਏ ਹਾਏ,
ਅਮਾ ਮੇਰੀ ਕੁਰਸੀ ਫੜਾਇਓ, ਕੁਰਸੀ ਫੜਾਇਓ। ਆ ਬਣਿਆ ਥੋੜਾ ਕੁ ਵਧੀਆ, ਥੋੜਾ ਕੁ ਬਣਿਆ।
ਥੋੜਾ।
ਜਸਲੀਨ ਕਿੰਨਾ ਬਣਿਆ?
ਆਓ ਜੀ, ਹੁਣ ਬਣਨਗੇ ਪੂੜੇ। ਉਹ ਮੈਂ ਕੱਢ ਕੇ ਦੇਖੇ, ਮੇਰੇ ਤੋਂ ਤਾਂ ਬਣੇ ਨਹੀਂ। ਹੁਣ ਮੈਡਮ ਬਣਾ ਕੇ ਦੇਖਣਗੇ।
ਆ
ਤੇਲ ਨਾ ਸਿੱਟਦੀ ਸਾਰੇ ਥੱਲੇ, ਅੱਖਾਂ ਦਾ ਧੂੰਆਂ ਕੱਢਤਾ ਫੜ ਕੇ।
ਆ
ਲਿਪਸਟਿਕ ਲਾ ਕੇ ਬੈਠੀ ਹੈ ਚੁੱਲ੍ਹੇ ਕੋ ਦਿੱਤਾ, ਬਿੰਦੀਆਂ ਲਾ ਕੇ ਬੈਠੀ ਹੈ।
ਤੁਸੀਂ ਤਾਂ ਉਹਨਾਂ ਨੇ ਕਿਹਾ ਸੀਗਾ ਦਾਦੀ ਦੇ ਮੰਮਾ।
ਮੇਰੇ ਅੱਖਾਂ 'ਚ ਪਾਣੀ।
ਹਾਂ, ਇਦਾਂ ਬਸ ਹੁਣ ਪੱਤੇ ਨਾਲ ਦੁਆਲੇ ਘੁਮਾ ਦੇ। ਵੈਰੀ ਗੁੱਡ, ਸ਼ਾਬਾਸ਼ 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 ਸ਼ਾਬਾਸ਼।
ਤੁਸੀਂ ਏਦਾਂ ਕਰਦੇ ਆ ਮੰਮੀ ਨੂੰ, ਜਿੱਦਾਂ ਜਿੱਦਾਂ ਪੜ੍ਹਾਈ ਨਹੀਂ ਕਰਾਉਂਦੇ ਹੁੰਦੇ।
ਬਸ ਉਧਰ ਨੂੰ ਨੀ ਜਾ ਖੜ ਜਾ, ਤੇਲ ਜਾ ਰਿਹਾ ਉਧਰ ਨੂੰ ਖੜ ਜਾ ਦੇ। ਤੇ ਤੁਸੀਂ ਵੀ ਸਾਰੇ ਜਾਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਸਾਡੇ ਮਾਲ ਪੂੜੇ।
ਇੱਕ ਅੱਖ ਨਾਲ ਇੱਕ ਅੱਖ ਨਾਲ ਦੇਖਣ ਦਾ ਹੀ ਆ ਮੈਂ ਪਤਾ।
ਪੂੜੇ ਵਿੱਚ ਮਾਲ ਪੂੜੇ ਨਹੀਂ, ਪੂੜੇ ਇਕੱਲੇ। ਪਤਾ ਨਹੀਂ ਹੁਣ ਕਿੱਦਾਂ ਦੇ ਬਣੇ, ਕਿੱਦਾਂ ਦੇ ਨਹੀਂ ਬਣੇ ਹੁਣ।
ਹਾਂ ਹਾਂ, ਆਹ ਅੱਖਾਂ ਦੇਖਿਓ ਮੇਰੀਆਂ, ਹੰਝੂ।
ਰੋਣ ਲੱਗ ਪਈ, ਹਾਏ ਵੇ ਰੋਣ ਲੱਗ ਪਈ। ਉਹਨੇ ਕਿਹਾ ਰੋਂਦੀ ਰਹਿੰਦੀ ਰੋਈ ਹੈ।
ਹਾਏ, ਰੋਂਦੀ ਨਹੀਂ।
ਕੀ ਹੋਇਆ, ਰੋਂਦੇ ਕਿਉਂ ਆ?
ਆਹਾ,
ਰੋਂਦੇ ਕਿਉਂ ਅੰਮਾ?
ਇੱਧਰਲੀ ਸਾਈਡ ਆਇਆ, ਬਾਹਰਲੀ ਸਾਈਡ ਆ ਜਾ,
ਹਾਏ
ਬਾਹਰਲੀ ਸਾਈਡ ਆ, ਉੱਥੇ ਰੱਖ ਚੰਬੇੜ ਤਾਂ ਨਾਲ ਸਾਰੇ
ਹਾਏ, ਮੇਰੀ ਅੱਖਾਂ ਤੇ ਲਾਲ।
ਰੱਖ।
ਪਾਪਾ ਜੀ ਕਰਨਾ ਏਦਾਂ ਹੁੰਦੀ ਤਾਂ ਫਿਰ ਕੀ ਕਰਨਾ ਸੀਗਾ? ਇਹਨੂੰ ਡਾਂਸ ਕਰਨਾ ਸੀਗਾ।
ਫਿਰ ਸਭ ਕੁਝ
ਬਾਹਰਲੀ ਸਾਈਡ ਬਹਿ ਗਈ ਜਾ ਕੇ।
ਅੰਦਰ ਅੰਦਰ ਮੇਰੀ ਅੱਖਾਂ ਨਿਕਲ ਗਈਆਂ।
ਇੱਥੇ ਰੱਖਿਆ ਐ ਚੁੱਲ੍ਹਾ ਦਰਵਾਜ਼ੇ 'ਚ, ਦਰਵਾਜ਼ੇ ਚੁੱਲ੍ਹਾ ਰੱਖੀਦਾ ਹੁੰਦਾ।
ਮੀਂਹ ਪੈਂਦਾ ਸੀ।
ਬਾਕੀ ਪਤਾ ਨਹੀਂ, ਬਾਕੀ ਬਾਰਿਸ਼ ਲੱਗੀ ਸੀਗੀ ਜੀ, ਤਾਂ ਕਰਕੇ ਮਾਲ ਪੂੜੇ ਬਣਾਏ ਸੀ। ਪੂੜਿਆਂ ਦਾ ਬਣਾਤਾ ਡੂੜਾ, ਪੂੜਿਆਂ ਦਾ ਜੂੜਾ ਬਣਾਤਾ।
ਆ ਫੜਾਇਓ ਚਮਟਾ ਜਿਹਾ।
ਅੱਜ ਕੱਲ੍ਹ ਦੀਆਂ ਵਹੁਟੀਆਂ ਨੂੰ ਪੂੜੇ ਕਿਹੜਾ ਬਣਾਉਣੇ ਆਉਂਦੇ ਆ।
ਹਾਂ, ਆ ਗਈ ਆ, ਆ ਗਈ ਆ। ਇੱਕ ਅੱਧਾ ਜਦੋਂ ਬਣ ਜਾਵੇ ਕਹੋ, ਆ ਗਈ, ਆ ਗਈ।
ਇਹ ਤਾਂ ਪੁਰਾਣੀਆਂ ਬੁੜੀਆਂ ਸੀਗੀਆਂ ਧੰਨ ਦੀਆਂ, ਜਿਹੜੀਆਂ ਬਣਾ ਲੈਂਦੀਆਂ ਸਾਰਾ ਕੁਝ। ਅੱਜ ਕੱਲ੍ਹ ਦੀਆਂ ਤਾਂ ਬਸ।
ਕੀ ਅੱਜ ਕੱਲ ਦੇ ਕੀ
ਕੱਲੇ ਖਾਈ ਜਾਂਦੇ, ਸਾਨੂੰ ਦਿੰਦੇ ਨੀ ਪਾਪਾ।
ਸਹਿਜ ਉਹਦਾ ਦੁਕਾਨ ਬੈਠੀ ਆ। ਬੱਚਿਆਂ ਨੂੰ ਦਿਆ ਕਰੋ, ਕਹਿੰਦੇ ਪਹਿਲਾਂ
ਪੁੱਤ ਮੈਂ ਤਾਂ ਕੱਚਾ ਖਾ ਕੇ ਦੇਖਣ ਦੇ ਆ।
ਪੱਕਿਆ ਕਿ ਨਹੀਂ?
ਕੱਚਾ ਹੈ, ਪੱਕਿਆ ਵਾ ਹਨਾ ਅੰਮਾ?
ਕੱਚਾ ਖਾ ਕੇ ਦੇਖਣ ਦੇ ਪੱਕਿਆ ਕਿ ਨਹੀਂ।
ਖੀਰ ਹੁੰਦੀ ਹੈ ਨਾ।
ਹੁਣ ਖੀਰ ਨਾ ਬਣਾਉਣ ਲਾ ਦਿਓ ਮੈਨੂੰ। ਆਹ ਅੱਗੇ ਹੰਝੂਆਂ ਨਾਲ ਬੁਰਾ ਹਾਲ ਹੈਗਾ ਚੁੱਲ੍ਹਾ।
ਇੰਨਾ ਨਕਮਾ ਚੁੱਲ੍ਹਾ ਸਾਡਾ ਉਹ ਚੁੱਲ੍ਹਾ ਕਿਹੜਾ ਉਹ ਚੁੱਲ੍ਹਾ।
ਇਹ ਨਾ ਉਹਨਾਂ ਤੇਲ ਲਾਉਂਦੇ ਹੁੰਦੇ ਏਦਾਂ ਉੱਪਰ।
ਤੇਲ ਲਾਉਂਦੇ ਨੇ ਬੰਦਾ।
ਮੈਂ ਚੈਲੰਜ ਕਰਨ ਲੱਗੀ।
ਲਓ ਜੀ, ਪੂੜੇ ਸਾਡੇ ਦੇਖੋ ਕਿੰਨਾ ਵਧੀਆ ਬਣਿਆ। ਮੇਰਾ ਪੂੜਾ ਸਭ ਤੋਂ ਬੈਸਟ।
ਪੂੜੇ ਕਿ ਪਰੌਂਠੇ ਆ? ਪਰੌਂਠੇ ਬਣਦੇ ਆ ਤਾਂ।
ਲੈ ਬਣਾਉਂਦੇ ਜੀ ਦੇ ਆਹ ਆ ਗਈ ਆ ਪੂੜੇ।
ਕੋਈ ਗੱਲ ਨੀ, ਮੈਨੂੰ ਬਣਾ।
ਪੂੜੇ।
ਨਹੀਂ ਯਾਰ, ਪੂੜੇ ਆ, ਇਦਾਂ ਨਾ ਕਹੋ ਹੁਣ।
ਪੂੜੇ ਬਣਾਉਣੇ ਬਹੁਤ ਔਖੇ ਆ।
ਇੱਕ ਮੇਰੀ ਅੱਖਾਂ ਨਿਕਲ ਗਈਆਂ, ਉੱਤੋਂ ਤੁਸੀਂ ਕਹਿੰਦੇ ਆ ਰੋਟੀਆਂ ਬਣਾਈ ਜਾਂਦੀ।
ਰੋਟੀ ਦੱਸ ਕੀ ਆ ਉਹ ਦੇ ਤਾਂ ਰੋਟੀ ਲੱਗਦੀ ਮੈਨੂੰ ਤਾਂ।
ਬਸ ਹੁਣ ਲਿਆਵੋ, ਰੱਖ ਦਵਾਂ ਇਹਨੂੰ।
ਚਲੋ ਚੱਕੋ।
ਜਿਹੜੀ ਤੁਸੀਂ ਬਣਾਈ ਉਹ ਰੋਟੀ ਸੀ।
ਨਾ ਤੇਲ ਖਰਾਬ ਕਰੀ ਜੇ, ਬਸ ਕਰ ਹੁਣ।
ਦਾਦੀ ਵਾਲੀ ਵੀ ਖਾਣਾ।
ਕੱਚੇ ਤੇਲ 'ਚ ਹੀ ਸਿੱਟਤਾ ਸਭ ਕੁਝ।
ਚੱਲ ਚੱਲ ਬਸ ਚੱਲ, ਬਹੁਤਾ ਮੈਂ ਕਰੀਏ ਬਾਲ ਨਾ ਚੰਗੀ ਤਰ੍ਹਾਂ ਵਿੱਚ।
ਬਸ ਲਾਸਟ ਟਾਈਮ ਬਣਾਇਆ।
ਬਲੌਗ the and.
ਇੱਧਰ ਬੰਦੇ ਪਏ ਆ, ਦੇਖੋ ਕਿੰਨਾ ਵਧੀਆ ਬਣਿਆ।
ਇੱਥੋਂ ਕੈਮਰੇ ਦਾ ਹੱਥ ਚੱਕ।
ਚੱਕੇ ਤਾਂ ਹੈ। ਤੇਰਾ ਜੀਜਾ ਆਪਣੇ ਭਾਈ ਨੂੰ ਕਰ ਲੈ ਪਾਸੇ, ਪੁੱਠਾ ਸਿੱਧਾ ਬੋਲ ਦੂੰ। ਨੱਚੀ ਨਾ ਨੱਚੀ ਨਾ।
ਪੂੜੇ ਖਾ ਲਓ ਪੂੜੇ, ਆ ਲਓ ਜਿਹੜੇ ਜਿਹੜੇ ਪੂੜੇ ਖਾਣੇ।
ਜਿਹੜਾ ਜਿਹੜਾ ਪੂੜੇ ਖਾਊਗਾ ਉਹੀ ਨੱਚੂਗਾ, ਉਹੀ ਖਾ ਕੇ ਨੱਚੂਗਾ। ਦੇਖੋ ਆ ਕਿੰਨਾ ਵਧੀਆ ਬਣਿਆ। ਪਰ ਜਿਹੜਾ ਪਾਪਾ ਨੇ ਬਣਾਏ, ਦੇਖੋ ਮੇਰੇ ਪਾਪਾ ਨੇ ਬਣਾਏ। ਦੇਖੋ ਆ ਦੇਖੋ।
ਆਟਾ ਹੈਗਾ ਹੋਰ?
ਕੀ ਕਰਨਾ
ਇੱਥੇ ਬਣਾਉਣਾ, ਹੋਰ ਬਣਾ ਲਈਏ ਇੱਕ।
ਹੈ?
ਇੱਥੇ ਪਾ ਕੇ ਹੋਰ ਬਣਾ ਲਈਏ।
ਬਣਾਉਣਾ ਹੋਰ?
ਫਿਰ ਆਟਾ ਖਰਾਬ ਹੀ ਹੋਣਾ।
ਹੁਣ ਤਾਂ ਖਰਾਬ ਹੀ ਆ, ਬਣਾ ਲੈਨੇ ਆ।
ਰਹਿਣ ਦੋ ਤੁਸੀਂ ਨੂੰ ਦਿਓ।
ਤੈਨੂੰ ਵੀ ਦੇ।
ਅੰਮਾ ਆਪਣਾ ਸਿਰ ਬੋੜੇ ਕੀਤਾ ਗੱਲਾਂ ਲਿਆਉਣਾ ਹੀ ਨਹੀਂ।
ਸਾਡੀ ਪੂੜੇ ਖਾ ਲੋ ਜੀ, ਆਜੋ ਪੂੜੇ ਖਾ ਲੋ।
ਦਾਦੀ ਕਿੱਦਾਂ ਹੁੰਦੀ ਹੈ ਕਰਕੇ।
ਲੋ ਜੀ, 9 ਤੇ 7 ਲੱਗੀਆਂ ਪੂੜੇ ਬਣਾਉਣ।
ਦਾਦੀ ਮੈਨੂੰ ਦਿਓ ਹੈ।
ਹੁਣ ਚੌਲ ਨਾ ਲਈਏ ਨੇ।
ਨੋ।
ਫੜ ਆਪਣੀ ਪਾਪਾ ਨੂੰ ਦਿਆ, ਨਾਲੇ ਪੁੱਛ ਕੇ ਕਿੱਦਾਂ ਦੇ ਬਣੇ।
ਪੂੜੇ ਆਪਾਂ ਦੇਣ ਚੱਲੇ ਆ ਪੂੜੇ। ਆ ਦੇਖੋ ਪੂੜੇ ਕਿੱਦਾਂ ਦੇ ਬਣੇ।
ਪੂੜੀ ਸਮੈਲ ਆਉਂਦੀ ਆ ਵਧੀਆ।
ਫੋਨ ਕਿੱਥੇ ਰੱਖਿਆ? ਓ ਵਾਓ, ਬਿਊਟੀਫੁਲ! ਆਏ ਹਾਏ ਹਾਏ, ਮੈਂ ਕਿਹੜਾ ਹੱਥ ਕਰਾਤੀ ਆ ਤਾਂ। ਆਏ ਹਾਏ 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 ਆਏ ਹਾਏ ਹਾਏ।
ਮੰਮਾ ਨੇ ਬਣਾਇਆ ਆਪੂ ਕੱਲੀ ਨੇ।
ਪਿੱਛੇ ਕਰ।
ਮੰਮਾ ਨੇ ਬਣਾਇਆ।
ਉਹਨੂੰ ਦਾ ਵਾਹ।
ਸਵਾਦ ਆ?
ਬਹੁਤ।
ਮੰਮਾ ਨੇ ਬਣਾਇਆ, ਤੁਸੀਂ ਨਹੀਂ। ਤੁਹਾਡੇ ਵਾਲਾ ਤਾਂ ਭੈੜਾ ਬਣਿਆ। ਪਾਪਾ ਕਹਿੰਦੇ ਓਏ ਹੋਏ ਵਧੀਆ ਹੈ। ਐਡਾ ਵੱਡਾ ਬਣਾਉਣਾ, ਮੈਂ ਤੋਂ ਨਹੀਂ ਖਾਣਾ ਐਡਾ ਵੱਡਾ।
ਦਿਖਾ ਚੰਗੀ ਤਰ੍ਹਾਂ।
ਚੱਲ ਪਾ ਉੱਪਰ।
ਦਿਖਾ ਦੇ।
ਮੰਮੀ ਕਰੀ ਜਾਂਦੀ ਹੈ। ਇੱਕ ਦੱਛੂ ਲਈ ਲਿਆਉਣ ਚੱਲੇ ਆਪਾਂ, ਦੋ ਦੱਛੂ ਲਈ।
ਫੜਾ। ਲਓ ਜੀ, ਪੂੜੇ ਬਣ ਰਹੇ ਆ, ਪੂਰੇ ਗਰਮਾ ਗਰਮ ਪੂੜੇ।
ਦਾਦੀ, ਮੈਨੂੰ ਵੀ ਦਿਓ।
ਤੇਰਾ ਤਾਂ ਫਿਰ ਢਿੱਡ ਦੁਖਣ ਲੱਗ
ਦਾਦੀ, ਮੈਨੂੰ।
ਨਾਲ ਮੰਮੀ,
ਪੈਣਾ।
ਹਾਂ।
ਲੈ।
ਨਾਲ ਸਾਸੂ ਮੰਮੀ ਨਾਲ ਕਰਾਉਂਦੇ ਪੂੜਿਆਂ ਦਾ ਕੰਮ। ਤੂੰ ਵੀ ਚੁੱਪ। ਲਓ ਜੀ, ਪੂੜਾ ਸਾਡਾ ਬਣ ਗਿਆ ਵੀ।
ਚੱਲ ਥੱਲੇ ਹੁਣ।
ਆ ਫੜ।
ਸੱਸ ਸੱਸ ਹੀ ਹੁੰਦੀ ਹੈ।
ਮੰਮੀ ਨੂੰ ਤਾਂ ਅੱਗ ਵਾਲੀ ਮੈਂ ਬਣਾਇਆ। ਮੰਮੀ, ਮੈਂ ਬਣਾਇਆ ਕਿ ਨਹੀਂ?
ਆਹੋ, ਤੂੰ ਬਣਾਇਆ।
ਸੱਸ ਨੇ ਦੱਸਿਆ ਹੁਣ ਕਿੱਦਾਂ ਬਣਨੇ।
ਲੈ ਲਓ, ਮੰਮੀ ਨੇ ਦੱਸਿਆ, ਪਰ ਮੈਨੂੰ ਵੀ ਤਾਂ ਆ ਹੀ ਗਏ ਆ। ਮੰਮੀ ਇਹ ਬੋਲਦੇ ਸੀ ਤਾਂ ਹੀ ਹੋਣੀ ਮੈਨੂੰ ਆਉਂਦੇ ਸੀ ਨਾ।
ਜਿਹੜਾ ਕੰਮ ਤਸੱਲੀ ਨਾਲ ਕਰਨਾ ਚਾਹੀਦਾ।
ਉਹੀ ਤਾਂ ਗੱਲ ਆ।
ਚੱਲ ਹੁਣ ਚੱਕ ਰੱਖ ਦੇ ਹੁਣ। ਰੱਖ ਦੇ ਇੱਦਾਂ ਇਹ, ਸ਼ਾਬਾਸ਼।
ਓਏ ਹੋਏ, ਮੈਂ
ਚੱਲ ਲੱਗ ਲੈਣ ਸੇਕਾ ਜਾਂ ਚੱਕੀ।
ਲਓ ਜੀ, ਬਣ ਗਿਆ, ਆ ਹੀ ਗਿਆ। ਹੌਲੀ ਹੌਲੀ ਕੋਸ਼ਿਸ਼ ਕਰਨ ਤੇ ਆ ਹੀ ਜਾਂਦਾ ਸਭ ਕੁਝ।
ਪੂੜੇ ਦੇਖੋ, ਆਇਓ ਜਿਹਨੇ ਖਾਣੇ ਆ, ਆਜੋ, ਮੇਰੇ ਵੱਲੋਂ ਫ੍ਰੀ ਪੂੜੇ।
ਚੱਲ ਤੂੰ ਚੱਲ।
ਪਹਿਲੇ ਗਲਤ ਬਣ ਰਹੇ ਸੀਗੇ।
ਜਿਹੜਾ ਇੱਧਰ ਆ ਨਾ, ਇੱਧਰ ਤਾਂ ਇੱਦਾਂ ਬਣਦੀ ਪਈ ਆ ਕਿਉਂਕਿ ਇੱਧਰ ਘੇ ਨਹੀਂ ਲੱਗ, ਤੇਲ ਨਹੀਂ ਲੱਗਣ ਦਿਆ ਸਾਡੇ ਤੋਂ, ਕਿਉਂਕਿ ਉਹ ਉਹਦੇ ਕੱਪੜੇ ਨਾ ਲੱਗਣਾ।
ਇਹ ਤੇਲ ਨੇ ਤਾਂ ਬਣਦੇ ਆ।
ਸਾਸੂ ਮਾਂ ਦਾ ਮੂੰਹ ਪੂੜੇ ਵਰਗਾ ਹੋ ਗਿਆ।
ਮੰਮੀ ਕਹਿੰਦੀ ਆ ਵੀ ਬਣਾ ਲਾ, ਮੈਂ ਖਾਣੇ ਆ। ਮੈਂ ਕੋਈ ਨਹੀਂ, ਬਣਾ ਲੈਨੇ ਆ।
ਮੈਂ ਚਾਹ ਕੇ ਖਾਣੀ ਪੀਣੀ ਹੈ।
ਸੱਸ ਦਾ ਮੂੰਹ ਪੂੜੇ ਵਰਗਾ ਹੋ ਗਿਆ। ਸਾਰੇ ਕਹਿੰਦੇ ਤੂੰ ਸੱਸ ਕਰ ਕਹਿੰਦਾ, ਤੂੰ ਮੰਮੀ ਕਿਹਾ ਕਰ। ਮੈਂ ਅਮਨ ਦੀ ਸੱਸ ਕਹਿੰਦਾ, ਮੇਰੀ ਤਾਂ ਮੰਮੀ ਆ, ਮੈਨੂੰ ਪਤਾ।
ਇਹ ਕੋਈ ਵੀ ਕੱਲੀ ਨੇ ਬਣਾਇਆ ਕਰਦੇ।
ਮੰਮੀ ਕਹਿੰਦੀ ਇੱਕ ਵਾਰੀ ਮੈਂ ਕੱਲੀ ਨੇ ਬਣਾ ਕੇ ਖਾਦੇ ਸੀ।
ਹੂੰ ਤਾਈਓ ਮੋਟੀ ਹੋ ਗਈ।
ਕੱਲੇ ਨੇ ਖਾਦੇ ਤੁਸੀਂ।
ਹਾਂ, ਨਹੀਂ ਤੇ ਕੋਈ।
ਇਹ ਗਰਮ ਹੁੰਦੇ ਖਰੇ।
ਬਸ ਦੋ ਵੀ ਬਣਾਉਣੇ।
ਹਾਂ, ਗਰਮ ਤੇ ਕਾਹਦੇ ਹੁੰਦੇ ਇਹ? ਤਵਾ ਚੱਕ ਲੈ।
ਉਹ ਲੈ ਲਾ, ਉਹ ਭੈਣ ਦੀ, ਉਹ ਭੈਣ ਦੀ।
ਮੈਂ ਕਹੀਆਂ ਤਾਂ
ਅੱਗ ਪੈ ਗਈ।
ਆ ਪੂਰੇ ਬਣਦੇ ਲੋਕਾਂ ਨੇ ਖਰਾਬ ਹੋਣਾ। ਹੁਣ ਪਾ ਦੇ ਉੱਤੇ।
ਅੱਗ ਪੈ ਗਈ।
ਮੈਂ ਕਹੀ ਵੀ ਜਾਣੀ ਤਾਂ ਥੱਲੇ ਆ, ਥੱਲੇ ਲਾ।
ਸਿੱਧਾ ਮੂੰਹ ਚੱਕਿਆ ਹੀ।
ਮੈਂ ਡਰੀ ਨਹੀਂ ਅੱਜ।
ਆਹੋ।
ਮੈਂ ਤਾਂ ਪਿੱਛੇ ਨੂੰ ਡਿੱਗ ਪਈ, ਮੈਂ ਕਿਹਾ ਕੱਪੜਿਆਂ ਨੂੰ ਲੱਗ ਜਾਏ ਕਿਤੇ।
ਬੈਠੀ ਨਹੀਂ ਲੱਗੀ।
ਮੰਮੀ ਨੇ ਜਾਣਾ ਸੀ ਤਾਂ ਉਹ ਉੱਪਰ। ਹਾਏ ਹਾਏ
ਮੈਂ ਪਿੱਛੇ ਨਹੀਂ ਹੋ ਗਈ, ਮੈਂ ਕੱਪੜਿਆਂ ਨੂੰ ਲੱਗ ਜਾਏ ਕਿਤੇ, ਮੈਨੂੰ ਨਾ ਲੱਗ ਜਾਏ, ਇਹ ਮੇਰਾ ਹੀ ਬਣ ਜਾ ਪੂਰਾ।
ਹਾਏ ਹਾਏ, ਔਖਾ ਹੋ ਗਿਆ। ਓਹ ਹੋਰ
ਅੱਛਾ, ਵਿੱਚੇ ਆ ਗਿਆ ਹੋਣਾ ਬਲੌਗ ਦੇ ਨਾ। ਉਹਨੇ ਕਹਿਣਾ ਦੇਖਦਾ।
ਲਓ ਜੀ, ਅੱਗ ਪੈਣ ਕਿਸੇ ਬਚ ਗਏ ਤੇ ਚਲੋ ਬਚਾਅ ਹੋ ਗਿਆ, ਫੇਰ ਵੀ ਕਿਤੇ ਮੂੰਹ ਨਹੀਂ ਉੱਤੇ ਸੀਗਾ।
ਹਾਂ, ਅਰੇ ਮੂੰਹ ਪੜੇ ਨਹੀਂ ਆਉਂਦਾ।
ਮੰਮੀ
ਹਾਸਾ ਇੱਕ ਸਾਈਡ, ਮੂੰਹ ਨਹੀਂ ਕਿਤੇ ਉੱਤੇ ਸੀਗਾ। ਦੇਖ ਲੈਣ ਦੇ, ਰੁਕ ਜਾ, ਇਹਨੂੰ ਅਕਲ ਆ ਜਾਵੇ।
ਇੱਧਰ ਅੱਗ ਪੈਣ ਲੱਗੀ ਆ ਤੁਹਾਨੂੰ।
ਸਹਿ ਨੇ ਦੇਖਿਆ ਨਹੀਂ।
ਹਾਂ, ਇਹਨੇ ਤਾਂ ਦੇਖਿਆ ਨੀ ਤਮਾਸ਼ਾ।
ਤੇ ਤੁਸੀਂ ਸਾਰੇ ਜਾਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿੰਨੇ ਕੁ ਵਧੀਆ ਬਣੇ ਸਾਡੇ ਭਟੂਰੇ।
ਇਹ ਆ ਚੱਕ
ਅੱਛਾ, ਭਟੂਰੇ ਨਹੀਂ,
ਆਹ ਏਦਾਂ ਬਣਦੀ
ਆ
ਪੂੜੇ।
ਰੌਲੇ ਨਾਲ ਨੀ ਬਣਦੀ।
ਇਹਦਾ ਮੈਨੂੰ ਡੋਸਾ ਲੱਗਦਾ।
ਤੇ ਪੂੜੇ ਸਾਡੇ ਕਿੱਦਾਂ ਦੇ ਲੱਗੇ ਤੁਹਾਨੂੰ ਦੱਸਿਓ ਜ਼ਰੂਰ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਕਮੈਂਟ ਕਰਿਓ ਤੇ ਵਧੀਆ ਵਧੀਆ।
ਲੱਗੀ ਹੀ ਅੱਗ ਪੈਣ। ਮੰਮੀ ਨੇ ਤਾੜ। ਇਹ ਅੱਗ ਕਿੱਦਾਂ ਪੈ ਗਈ ਤੇਲ ਨੂੰ?
ਤੇਲ ਨੂੰ ਪੈ ਜਾਂਦੀ ਆ ਅੱਗ।
ਤੇਲ ਨੂੰ ਅੱਗ ਹੀ ਪੈਣੀ ਆ ਦੱਸ।
ਮੈਂ ਕਹੀ ਜਾਂਦੀ ਤੈਨੂੰ ਅੱਗ ਪੈ ਜਾਣੀ ਅੱਗ।
ਆ ਰੋਟੀ ਆਪੂ ਸਰੋ ਸਾਨੂੰ ਵੀ ਖਾਣ ਨੂੰ।
ਆਹ ਤਾਂ ਲੈ ਇੱਥੇ।
ਨਹੀਂ, ਉਹ ਲੈਣੀ ਆ।
ਬਣ ਗਿਆ ਨਾ? ਨਾ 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 ਨਾ।
ਗਏ ਨਾ ਨਾ ਹੋਰ ਆ।
ਉਹ ਦੇ ਕਾਦੇ ਬਿੰਗੇ ਦੇ।
ਇਹ ਜਾ।